ਮੇਰੀ ਜਿਹੜੀ ਸਾਰੀ ਨੌਕਰੀ ਆ ਵੈਸੇ ਅੰਮ੍ਰਿਤਸਰ ਸਿਟੀ ਦੀ ਆ ਤੇ ਕਰੀਬ 10 ਮਹੀਨੇ ਤੋਂ ਮੇਰੀ ਨੌਕਰੀ ਜਿਹੜੀ ਆ ਇੱਥੇ ਅਜਨਾਲੇ ਵਿੱਚ ਆ। ਤੇ ਅਜਨਾਲੇ ਥਾਣੇ ਦੇ ਵਿੱਚ ਸਾਡੇ ਜਿਹੜੇ ਅਫਸਰ ਆ, ਮਤਲਬ ਵੀ ਬਹੁਤ, ਚਲੋ ਮੂੰਹ ਤੇ ਨਹੀਂ ਤਾਰੀਫ, ਸਾਡੇ ਡੀਐਸਪੀ ਸਾਹਿਬ, ਐਸਐਚਓ ਸਾਹਿਬ, ਸਾਰਾ ਸਟਾਫ ਜਿਹੜਾ ਬਹੁਤ ਕੋਆਪਰੇਟ ਮਾਈਂਡ ਆ। ਸਟਾਫ ਘੱਟ ਹੋਣ ਦੇ ਬਾਵਜੂਦ ਵੀ ਲੋਕਾਂ ਵਾਸਤੇ ਬਹੁਤ ਸਾਡੇ ਜਿਹੜੇ ਮੁਲਾਜ਼ਮ ਮਿਹਨਤੀ ਆ। ਚਲੋ ਅਸੀਂ ਵੀ ਮਿਹਨਤ ਕਰਦੇ ਰਹੇ, ਸਾਡੇ ਸਾਰੇ ਐਨਜੀਓ ਬਹੁਤ ਮਿਹਨਤੀ ਆ। ਅਸੀਂ ਤੇ ਇਹੋ ਸਾਰਿਆਂ ਬੰਦਿਆਂ ਨੂੰ ਕਹਾਂਗੇ, ਸਟਾਫ ਨੂੰ, ਵੀ ਚਲੋ ਜੋ ਵੀ ਆ ਘੱਟ ਆ ਵੱਧ ਆ ਨਫਰੀ, ਤੁਸੀਂ ਤਨਦੇਹੀ ਨਾਲ ਕੰਮ ਕਰੋ ਮਹਿਕਮੇ ਵਿੱਚ। ਅਸੀਂ 58 ਸਾਲ ਦੀ ਆਪਣੀ ਏਜ ਦੇ ਹਿਸਾਬ ਨਾਲ 38.5 ਸਾਲ ਮੈਂ ਨੌਕਰੀ ਕੀਤੀ ਆ ਤੇ ਮਹਾਰਾਜ ਵੱਲੋਂ ਮੇਰੇ ਤੇ ਸਾਰੇ ਅਫਸਰ ਜਿਹੜੇ ਆ ਹੁਣ ਤੱਕ ਮਿਹਰਬਾਨ ਰਹੇ ਆ। ਮੇਰੀਆਂ ਜਿੰਨੀਆਂ ਪੋਸਟਾਂ ਰਹੀਆਂ, ਮੇਰੇ ਸੀਨੀਅਰ ਅਫਸਰ ਹੀ ਮੇਰੀ ਪੋਸਟਾਂ ਕਰਾਉਂਦੇ ਰਹੇ ਆ ਤੇ ਜਿੰਨੇ ਜਿੰਨੇ ਚਿਰ ਵੀ ਰਿਹਾ, ਸਾਰੇ ਅਫਸਰ ਸਾਹਿਬਾਨ ਨੂੰ ਪਤਾ ਵਾ ਵੀ ਮੇਰੇ ਬਾਰੇ ਵੀ ਆਪਾਂ ਜਿੰਨੀ ਜੋਗੇ ਹੈਗੇ ਆ, ਬਹੁਤ ਤਨਦੇਹੀ ਨਾਲ ਆਪਣੇ ਮਹਿਕਮੇ ਦੀ ਡਿਊਟੀ ਕੀਤੀ ਆ। ਸਾਰੇ ਮੁਲਾਜ਼ਮਾਂ ਨੂੰ ਇਹ ਆ ਵੀ ਜਿੰਨਾ ਵੀ ਆ ਵੀ ਨਸ਼ਾ ਜਾਂ ਹੋਰ ਬੁਰਾਈਆਂ ਵਾ ਸਮਾਜ ਵਿੱਚ, ਇਸ ਸਮਾਜ ਵਿੱਚ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਵੀ ਸਾਰੇ ਕਰਮਚਾਰੀ ਆਪਣੀ ਡਿਊਟੀ ਬਣਦੀ ਆ। ਸਾਡੇ ਬੱਚੇ ਵੀ ਸਮਾਜ 'ਚ ਫਿਰਦੇ ਆ, ਉਹ ਗੱਲ ਸਾਡੇ ਤੇ ਵੀ ਆ ਸਕਦੀ ਆ। ਵੱਧ ਤੋਂ ਵੱਧ ਅਸੀਂ ਧਿਆਨ ਦੇ ਕੇ ਨਸ਼ੇ ਨੂੰ, ਹੋਰ ਬੁਰਾਈਆਂ ਨੂੰ ਰੋਕੀਏ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸਮਾਂ ਦੇਈਏ ਮਹਿਕਮੇ ਨੂੰ। ਮਹਿਕਮੇ ਨੇ ਕਰਕੇ ਸਾਰਾ ਕੁਝ ਆ। ਸਾਡੇ ਬੱਚੇ ਵਿਦੇਸ਼ਾਂ 'ਚ ਗਏ ਜਾਂ ਕੋਈ ਵੀ ਕਾਰੋਬਾਰ ਆ, ਨੌਕਰੀ ਦੇ ਮਹਿਕਮੇ ਸਿਰ 'ਤੇ ਹੀ ਅਸੀਂ ਇੱਥੇ ਤੱਕ ਪਹੁੰਚੇ ਆ। ਮਹਿਕਮੇ ਦੀ ਸਾਡੇ ਲਈ ਬਹੁਤ ਵੱਡੀ ਦੇਣ ਆ ਤੇ ਮਹਿਕਮੇ ਦੇ ਲਈ ਵਫਾਦਾਰ ਹੋਣਾ ਮੁਲਾਜ਼ਮ ਦਾ ਬਹੁਤ ਜ਼ਰੂਰੀ ਆ।
ਕੋਈ ਤਜਰਬਾ ਜ਼ਿੰਦਗੀ ਦਾ ਆਪਣਾ ਸਾਂਝਾ ਕਰਨਾ ਚਾਹੁੰਦੇ ਹੋ?
thanks. ਤੇ ਜ਼ਿੰਦਗੀ ਦਾ ਤਜਰਬਾ ਇਹ ਹੀ ਆ ਵੀ ਉਹ ਬੜੀਆਂ ਸਾਡੇ ਮਹਿਕਮੇ 'ਚ ਕਈ ਕੌੜੀਆਂ ਯਾਦਾਂ, ਉਹਨਾਂ ਨੂੰ ਨਹੀਂ ਸਾਂਝਾ ਕਰਨਾ ਚਾਹੀਦਾ।
ਮਿੱਠੀ ਯਾਦ, ਮਿੱਠੀ ਯਾਦ।
ਮਿੱਠੀ ਮਿੱਠੀ ਯਾਦ ਇਹ ਹੀ ਆ ਵੀ ਸਾਡੇ ਜਿਹੜੇ ਮਹਿਕਮੇ ਦੇ ਵਿੱਚ ਨਾ ਜੋ ਵੀ ਕੁਝ ਸਾਡੇ ਮਹਿਕਮੇ ਦੇ ਵਿੱਚ ਵੇਖੋ ਜੀ, ਜੇ ਆਪਾਂ ਕਹਾਂਗੇ ਨਾ ਵੀ 80-90% ਸਾਡੇ ਬੱਚੇ ਵਿਦੇਸ਼ ਗਏ ਆ, ਕੋਈ ਗਏ ਆ, ਉਹ ਸਾਡੇ ਮਹਿਕਮੇ ਦੀ ਬਦੌਲਤ ਹੀ ਆ। ਸਾਡੇ ਮਹਿਕਮੇ ਦੇ ਵਿੱਚ ਅਸੀਂ ਆਪਣੇ ਮਹਿਕਮੇ ਦੀ ਵਫਾ ਤਨਖਾਹ ਲੈਂਦੇ ਆ, ਇੰਨਾ ਕੰਮ ਕਰਦੇ ਆ। ਮੈਂ ਆਪਣੀ ਜ਼ਿੰਦਗੀ ਦਾ ਇੱਕ ਤਜਰਬਾ ਸਾਂਝਾ ਕਰਦਾ ਵੀ ਜੇ ਤੁਸੀਂ ਮਹਿਕਮੇ ਵਿੱਚ ਕੰਮ ਕਰਦੇ ਆ ਤੇ ਤੁਸੀਂ ਇਹ ਵੇਖੋ ਵੀ ਜੇ 60-70% ਆਪਾਂ ਕੰਮ ਨਹੀਂ ਕਰਦੇ ਨਾ, ਆਪਾਂ ਨੂੰ ਨੀਂਦ ਨਹੀਂ ਆਉਂਦੀ ਵੀ ਆਪਾਂ 60-70% ਕਿਸੇ ਨਾ ਕਿਸੇ ਬੈਨੀਫਿਟ ਕਰੋ। ਮੈਂ ਆਪਣੀ ਜ਼ਿੰਦਗੀ ਦੇ ਇੱਕ ਬੀ ਡਿਵੀਜ਼ਨ ਸਰ ਹੁਣੀ ਐਸਐਚਓ ਰਹੇ, ਮੈਂ ਐਡੀਸ਼ਨਲ ਐਸਐਚਓ ਰਿਹਾ, ਸਰ ਹੁਣਾਂ ਨੂੰ ਸ਼ਾਇਦ ਯਾਦ ਨਾ ਹੋਵੇ। ਉੱਥੇ ਇੱਕ ਬੜੀ ਇੱਦਾਂ ਦੀ ਘਟਨਾ ਸੀ ਵੀ ਇੱਕ ਜਨਾਨੀ ਸੀ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੇਵਾ ਕਰਦੀ ਸੀ ਗੁਰੂ ਰਾਮਦਾਸ ਦੇ ਘਰ। ਉਸ ਸੇਵਾ ਦੇ ਵਿੱਚ ਜਨਾਨੀ ਦਾ ਵਿਚਾਰੀ ਦਾ ਕਿਸੇ ਨੇ ਪਲਾਟ ਮੱਲਿਆ ਸੀ। ਬੜੀਆਂ ਪੋਲੀਟੀਕਲ ਪਾਰਟੀਆਂ, ਬੜਾ ਕੁਛ ਸੀ, ਆਪਾਂ ਤਨਦੇਹੀ ਨਾਲ ਨਾ, ਉਹ ਕਹਿੰਦੇ ਵੀ ਮੇਰੇ ਭਾ ਦਾ ਤੁਸੀਂ ਸਾਰਾ ਕੁਛ ਮਹਾਰਾਜ। ਮੈਂ ਕਹਿੰਦੀ ਮੇਰੀ ਸਿਫਾਰਸ਼ ਨਹੀਂ, ਗੁਰੂ ਰਾਮਦਾਸ ਦੇ ਘਰ ਸਿਫਾਰਸ਼ ਆ। ਮੈਂ ਕਿਹਾ ਮਾਤਾ ਤੂੰ ਬਹਿ ਜਾ, ਇਹ ਤੋਂ ਵੱਡੀ ਦੁਨੀਆ ਤੇ ਸਿਫਾਰਸ਼ ਕੋਈ ਨਹੀਂ। ਆਪਾਂ ਉਹਦਾ ਮਸਲਾ ਹੱਲ ਕਰਤਾ 50 ਲੱਖ ਪਲਾਟ ਦਾ। ਅੱਜ ਤੱਕ ਵੀ ਸਾਨੂੰ ਅਸੀਸਾਂ ਦਿੰਦੇ ਆ। ਇੱਦਾਂ ਦੇ ਕੰਮ ਚੰਗੇ ਕਰਨੇ ਚਾਹੀਦੇ।
ਚਾਹੁੰਦੇ ਅੱਜ ਤੁਹਾਡੇ ਮੁਲਾਜ਼ਮ ਇੱਥੋਂ ਰਿਟਾਇਰ ਹੋ ਕੇ ਚਲੇ ਗਏ।
ਅੱਜ ਸਰਦਾਰ ਲਖਵਿੰਦਰ ਸਿੰਘ ਬਤੌਰ ਸਬ ਇੰਸਪੈਕਟਰ 38.5 ਸਾਲ ਪੰਜਾਬ ਪੁਲਿਸ ਵਿੱਚ ਆਪਣੀ ਸੇਵਾ ਨਿਭਾ ਕੇ ਤੇ ਰਿਟਾਇਰਡ ਹੋ ਕੇ ਅੱਜ ਆਪਣੇ ਖੁਸ਼ੀ ਨਾਲ ਘਰ ਜਾ ਰਹੇ ਨੇ। ਇਨਸਾਨ ਜਦੋਂ ਵੀ ਇਸ ਆਪਣੇ ਕੰਮਕਾਰ ਜਾਂ ਕਿਸੇ ਵੀ ਨੌਕਰੀ ਤੇ ਲੱਗਦਾ ਹੈ ਤੇ ਜੇ ਉਹ ਆਪਣਾ ਸਮਾਂ ਪੂਰਾ ਖੁਸ਼ੀ-ਖੁਸ਼ੀ ਪੂਰਾ ਸਮਾਂ ਕਰਕੇ ਤੇ ਰਿਟਾਇਰਡ ਹੋ ਕੇ ਆਪਣੇ ਘਰ ਜਾਵੇ, ਇਹਦੇ ਵਿੱਚ ਉਹਦੇ ਨਾਲ ਵਧੀਆ ਖੁਸ਼ੀ ਤੋਂ ਚੰਗੀ ਗੱਲ ਕੋਈ ਨਹੀਂ ਹੁੰਦੀ। ਸਰਦਾਰ ਲਖਵਿੰਦਰ ਸਿੰਘ ਨਾਲ ਮੈਨੂੰ ਕਾਫੀ ਲਗਭਗ 3.5-4 ਸਾਲ ਅਸੀਂ ਇਕੱਠਿਆਂ ਕੰਮ ਕੀਤਾ। ਅੰਮ੍ਰਿਤਸਰ ਸਿਟੀ ਦੇ ਵਿੱਚ ਮੈਂ ਬਤੌਰ ਐਸਐਚਓ ਬੀ ਡਿਵੀਜ਼ਨ ਸੀਗਾ, ਇਹ ਮੇਰੇ ਐਡੀਸ਼ਨਲ ਐਸਐਚਓ ਸੀ। 2.5 ਸਾਲ ਅਸੀਂ ਉੱਥੇ ਇਕੱਠੇ ਰਹੇ ਹਾਂ ਔਰ ਪਿਛਲੇ 8-9 ਮਹੀਨੇ ਤੋਂ ਇੱਥੇ ਥਾਣੇ ਅਜਨਾਲੇ ਦੇ ਵਿੱਚ ਵੀ ਸਰਦਾਰ ਲਖਵਿੰਦਰ ਸਿੰਘ ਮੇਰੇ ਨਾਲ ਕੰਮ ਕਰਦੇ ਰਹੇ ਨੇ। ਔਰ ਅੱਜ ਤੱਕ ਅਸੀਂ ਇਹਨਾਂ ਨੂੰ ਜਿਹੜਾ ਵੀ ਕੰਮ ਦਿੱਤਾ, ਇਹਨਾਂ ਨੇ ਬਿਲਕੁਲ ਪੂਰੀ ਤਨਦੇਹੀ ਨਾਲ ਆਪਣਾ ਪੂਰਾ 100% ਸਮਰਪਿਤ ਹੋ ਕੇ ਉਹ ਕੰਮ ਕੀਤਾ। ਔਰ ਬੜੇ ਬੜੇ ਥਾਵਾਂ ਤੇ ਅੰਮ੍ਰਿਤਸਰ ਦੇ ਵਿੱਚ ਨੌਕਰੀ ਕਰਦਿਆਂ ਵੀ ਬੜੇ ਇਹੋ ਜਿਹੀਆਂ ਥਾਵਾਂ ਤੇ ਸਰਦਾਰ ਲਖਵਿੰਦਰ ਸਿੰਘ ਨੂੰ ਭੇਜਿਆ ਜਾਂਦਾ ਰਿਹਾ ਜਿੱਥੇ 100% ਆਪਣਾ ਕੰਮ ਕਰਕੇ ਪੂਰਾ ਆਉਂਦੇ ਨੇ।
ਘਾਟ ਮਹਿਸੂਸ ਹੋਏਗੀ ਇਹਨਾਂ ਦੀ?
ਬਿਲਕੁਲ ਸਰ, ਜੇ ਮੈਂ ਮੇਰੀ ਗੱਲ ਨੂੰ ਜੇ ਸਹੀ ਮਾਇਨਿਆਂ 'ਚ ਮੇਰੇ ਲਾਗੇ ਐਸਐਚਓ ਸਾਹਿਬ ਨੇ, ਬਾਕੀ ਸਟਾਫ ਆ, ਤੁਸੀਂ ਸੱਚ ਕਰਕੇ ਮੰਨਿਓ, ਮੈਂ ਕਿਸੇ ਦੇ ਲਈ ਮਾੜਾ ਨਹੀਂ ਕਹਿਣਾ ਚਾਹੁੰਦਾ ਤੇ ਮੈਂ ਲੋੜ ਤੋਂ ਜ਼ਿਆਦਾ ਮੈਂ ਖੁਸ਼ਾਮਦ ਵੀ ਨਹੀਂ ਕਰਨੀ ਚਾਹੁੰਦਾ, ਪਰ ਥਾਣੇ ਅਜਨਾਲੇ ਦੇ ਵਿੱਚ ਲਖਵਿੰਦਰ ਸਿੰਘ ਨੇ ਕੰਮ ਕਰਦਿਆਂ ਚਾਰ ਥਾਣੇਦਾਰਾਂ ਜਿੰਨਾ ਇਕੱਲਾ ਕੰਮ ਕਰਦਾ ਰਿਹਾ ਇਹ ਇਨਸਾਨ। ਔਰ ਸਾਨੂੰ ਅੱਜ ਕੱਲ੍ਹ ਤੋਂ ਹੀ ਜਦੋਂ ਜਦੋਂ ਆ ਜਿਹੜਾ ਟਾਈਮ ਨੇੜੇ ਆ ਰਿਹਾ ਨਾ, ਸਾਨੂੰ ਇਹ ਤੇ ਖੁਸ਼ੀ ਹੈਗੀ ਆ ਕਿ ਇਹ ਆਪਣਾ ਬੜਾ ਵਧੀਆ ਕਰਕੇ ਗਿਆ, ਪਰ ਜਿਹੜਾ ਸਾਡਾ ਚਾਰ ਥਾਣੇਦਾਰਾਂ ਦਾ ਕੰਮ ਇਹ ਇਨਸਾਨ ਇਕੱਲਾ ਸਾਂਭਦਾ ਸੀ, ਸਾਨੂੰ ਇਹਦਾ ਫਿਕਰ ਵੀ ਆ ਵੀ ਅਸੀਂ ਗਾਂਹ ਸਾਨੂੰ ਜਿਹੜੀਆਂ ਪ੍ਰੋਬਲਮ ਆਉਣੀਆਂ ਆ ਉਹ ਕਿਵੇਂ ਆਉਣੀਆਂ। ਜਦੋਂ ਆਪਾਂ ਚਾਹ ਪੀ ਰਹੇ ਸੀਗਾ ਨਾ, ਤੇ ਮੈਂ ਕਹਿਣ ਲੱਗਾ ਸੀ, ਫਿਰ ਪਤਾ ਨਹੀਂ ਅਚਾਨਕ ਕੋਈ ਹੋਰ ਗੱਲ ਛਿੜ ਗਈ, ਮੈਂ ਇਹਨਾਂ ਨੂੰ ਕਹਿਣ ਲੱਗਾ ਸੀ ਵੀ ਤੁਸੀਂ 3-4 ਦਿਨ ਛੁੱਟੀ ਕੱਟ ਲਓ ਤੇ ਅਸੀਂ ਤੁਹਾਨੂੰ ਫਿਰ ਲੈ ਹੀ ਆਉਣਾ ਜੇ, ਭਾਵੇਂ ਤੁਹਾਡੇ ਤਰਲਾ ਮਾਰ ਕੇ ਲਿਆਈਏ ਤੇ ਭਾਵੇਂ ਜਿਵੇਂ ਮਰਜ਼ੀ ਕਰਕੇ ਲਿਆਈਏ। ਕਾਰਨ ਉਹਦਾ ਇਹ ਆ, ਵੇਖੋ ਕੋਈ ਵੀ ਆ ਇਨਸਾਨ, ਉਹਦੀ ਜਿਹੜੀ ਉਹਦੀ ਪਛਾਣ ਆ ਜਾਂ ਉਹਦੀ ਅਹਿਮੀਅਤ ਜਿਹੜੀ ਆ ਉਹ ਉਹਦੇ ਕੰਮ ਤੋਂ ਹੁੰਦੀ ਆ। ਤੇ ਅੱਜ ਸਰਦਾਰ ਲਖਵਿੰਦਰ ਸਿੰਘ ਬਤੌਰ ਸਬ ਇੰਸਪੈਕਟਰ ਸਾਡੇ ਵਿੱਚੋਂ ਬਹੁਤ ਵਧੀਆ ਖੁਸ਼ੀ-ਖੁਸ਼ੀ ਜਿਹੜਾ ਰਿਟਾਇਰਡ ਹੋ ਕੇ ਜਾ ਰਹੇ ਨੇ। ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਜਿਹੜੀ ਆਉਣ ਵਾਲਾ ਇਹਨਾਂ ਦਾ ਟਾਈਮ ਆ, ਅਗਲੇ ਆਉਣ ਵਾਲਾ ਜਿਹੜਾ ਅਗਲਾ ਪੜਾਅ ਆ, ਇਹਨਾਂ ਦਾ ਵਧੀਆ ਤਰੀਕੇ ਨਾਲ ਜਿਹੜਾ ਵਾ ਉਹ ਸਾਰੇ ਪਾਸਿਆਂ ਤੋਂ ਪੂਰਾ ਰੱਖੇ ਔਰ ਇਹਨਾਂ ਦੇ ਪਰਿਵਾਰ ਤੇ ਇਹਨਾਂ ਨੂੰ ਹਰ ਤਰ੍ਹਾਂ ਦੀ ਖੁਸ਼ੀ ਦੇਵੇ। ਧੰਨਵਾਦ ਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.